ਮਾਰੇ ਆ ਗਈ ਲੱਤ ਉਰਾ।
ਸੁਭਜੋਤ ਕੈਸਾ ਉਹ ਚਲ ਗਿਆ। ਆਪਾਂ ਪਹੁੰਚ ਗਏ subashchandrabosspark ਮਾ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਕਾਫੀ ਦਿਨਾਂ ਬਾਅਦ ਅੱਜ vlog ਬਣਾਉਣ ਜਾ ਰਹੇ ਹਾਂ। ਅੱਜ ਆਪਾਂ ਆਏ ਹਾਂ subashchandrabosspark ਮਾ, ਤੋ ਮੈਂ ਤੁਹਾਨੂੰ ਅੱਜ ਪਾਰਕ ਦਾ ਨਜ਼ਾਰਾ ਦਿਖਾਊਂਗਾ ਤੇ ਮੇਰੀ ਗੱਲ ਆ ਸ਼ੁਭਜੋਤ ਬਾਈ। ਇਹ ਦੇਖੋ ਜੀ, subashchandrabosspark ਬਹੁਤ ਹੀ ਵਧੀਆ ਬਣਾਇਆ ਹੋਇਆ ਆ। ਇਹ ਦੇਖੋ ਬੋਟ, ਬੋਟ ਕੀ ਮੈंने ਟਿਕਟਾਂ ਲੈ ਲਈ। ਇਹ ਦੇਖੋ ਟਿਕਟ। ਇਹ ਆਪਾਂ ਜਾਵਾਂਗੇ ਕਿਸ਼ਤੀ ਚਲਾਉਣ, ਬੋਟ ਬੂਟ ਛੱਡੋ, ਕਿਸ਼ਤੀ ਚਲਾਉਣ ਜਾਵਾਂਗੇ ਆਪਾਂ। ਨਹੀਂ ਆ ਸੁਖਪ੍ਰੀਤ ਵੀਰ ਜੀ ਸਾਡੇ। ਲੈ ਬਈ, ਉਹ ਬੰਦਾ ਦੇ ਰਿਹਾ ਸਾਰਿਆਂ ਨੂੰ ਸੇਫਟੀ ਬੈਗ। ਲਓ ਜੀ, ਸੁਖਪ੍ਰੀਤ ਭਾਜੀ ਹੋ ਗਏ ਤਿਆਰ, ਸੁਖਜੋਤ ਵੀ ਬਾਈ ਵੀ ਹੋ ਗਏ ਤਿਆਰ। ਇਹ ਮੇਰੀ ਵਾਰੀ। ਲੈ ਬਾਈ, ਪਾਉਣ ਲੱਗ ਰਹੇ ਆਪਾਂ ਸੇਫਟੀ ਬੈਗ। ਬਾਈ ਮੈਨੂੰ ਤਿਆਰ ਕਰਾ ਕੇ ਫਿਰ ਆਪਾਂ ਕਿਸ਼ਤੀ ਚਲਾਵਾਂਗੇ, ਕਿਸ਼ਤੀ।
मेरा भी मत, मेरा भी मत।
ਰੈਡੀ ਹੋ ਗਏ ਆਪਾਂ, ਆ ਜਾਓ ਬਾਈ, ਚਲਾ ਫਿਰ।
चलो।
ਸੁਖਜੋਤ
ਹਾਂਜੀ।
ਤਿਆਰ ਆ? ਡਰ ਤਾਂ ਨਹੀਂ ਲੱਗ ਰਿਹਾ? ਡਰ ਤਾਂ ਨਹੀਂ ਲੱਗ ਰਿਹਾ?
ਕੌਣ ਸੀ ਆਪਣੀ ਪੈਡਲ ਮਾਰ
ਬਾਈ ਬੋਟ ਆਪਾਂ ਬੈਠ ਗਏ, ਇਬ ਜਾਣ ਗਈ ਆ ਤਿਆਰੀ।
ਬੈਕ।
ਭਾਜੀ ਦੁਬਾਰਾ ਰੱਖੋ।
ओ भाई, ਜ਼ਿੰਦਗੀ ਮੈਂ ਪਹਿਲੀ ਵਾਰ ਆ ਚਲਾਣੀ ਹੋਣੀ ਆ ਰਹੀ ਹੈ ਮੈਨੂੰ ਕਿਸ਼ਤੀ।
ਚੱਲ ਗਈ, ਚੱਲ ਗਈ।
ਭਾਈ ਵੀ ਹੱਸ ਰਹੇ ਸਾਹਮਣੇ ਵਾਲੇ, ਚਲਾਣੀ ਨਹੀਂ ਆ ਰਹੀ।
ਡਾਊਨ।
ਪੂਰਾ ਨਜ਼ਾਰਾ ਆ ਰਿਹਾ ਬਈ। ਕਰਾਂ ਸਿੱਧੀ ਗੱਡੀ, ਗੱਡੀ ਕਰਾਂ ਸਿੱਧੀ, ਰੁਕ ਜਾਓ ਬਾਈ।
ਪੁੱਠੀ ਚਲਾਉਂਦੇ, ਪੁੱਠੀ ਸਿੱਧੀ ਚਲਾਓ ਨਾ ਸਿੱਧੀ।
ਬਹੁਤ ਨਜ਼ਾਰਾ ਆ ਰਿਹਾ ਸੱਚੀ।
ਲੈ ਚੱਲੋ।
ਮੈਂ ਕਹਿ ਰਿਹਾ ਪੂਰਾ
ਓਕੇ।
ਪੂਰੀ ਗੁੱਡ ਫੀਲਿੰਗ।
ਮੇਰੇ ਤੋਂ ਲੱਤਾਂ ਰਹਿ ਗਈ ਵੀਰ।
ਕਹਿ ਰਿਹਾ ਲੱਤਾਂ ਰਹਿ ਗਈ, ਕਦੀ ਜ਼ਿੰਦਗੀ ਮੈਂ ਦੌੜ ਨਹੀਂ ਲਾਈ ਇਸ ਬਾਈ ਨੇ, ਅੱਜ ਤਾਂ ਪੂਰਾ ਲੱਤਾਂ ਦਾ ਨਾਸ ਵੱਜ ਰਿਹਾ ਇਸਕਾ। ਇੱਕ ਬਾਤ ਹੈ, ਜ਼ਿੰਦਗੀ ਮੈਂ ਨਾ ਇੰਜੋਏ ਜ਼ਰੂਰ ਕਰਨਾ ਚਾਹੀਦਾ ਆ।
ਥੱਲੇ ਫੋਨ ਸੁੱਟ ਥੱਲੇ। ਕਿਸਨੇ ਕਰਨਾ ਫਿਰ?
ਮਾਰੇ ਆ ਗਈ ਲੱਤ ਉਰਾ।
ਮਾਰੀ तो रह गई ਲੱਤਾਂ। ਸੁਖਪ੍ਰੀਤ ਵੀਰ ਜੀ ਕਹਿ ਰਿਹਾ ਸਪੀਡ ਗਲ ਚਲਾਓ, ਹੋਰ ਇਹ ਸਾਹ ਸਾਹ ਨਿਕਲ ਗਏ ਇਸਕੇ।
ਉਸਤਾਦ ਜੀ ਕੇ ਯੋ ਕਰੇ।
ले भाई, शाम का नज़ारा, वाह। subashchandrabosspark ਮਾ ਡਰਦੇ ਕਾਹਤੋਂ ਹੋ ਜੀ?
ਨੂੰ ਕਰੋ ਆਪਣਾ।
मैं डरता नहीं मैं।
ਅੱਡੇ ਵੱਲ ਆਓ ਲੈ ਜਗਾ।
ਇੰਨਾ ਤਾਂ ਚੱਲਦਾ ਰਹਾ।
नहीं मैं
ਪਾਣੀ ਨਾਲਾ ਨਾ ਵਧੀਆ।
ਕੱਲ ਆਇਆ ਪਾਣੀ ਮੈਂ ਕਰਨਾ ਹੈ।
ਵੀ ਜੋ ਬਾਦਸ਼ਾਹ ਬਣ ਕੇ ਬੈਠੇ ਆਰਾਮ ਤੇ, ਮਾਰਾ ਦੇਖੋ ਕਿਆ ਨਸ ਵੱਜ ਰਿਹਾ। हाँ भाई
ਹੈਲੋ, ਨੈਟ ਔਨ ਕਰ,
सुखप्रीत, क्या नाम है, सुखजोत, क्या हाल था फिर?
ਵੀਡੀਓ ਕਾਲ ਕਰੋ।
ਉਰੇ ਨੂੰ तो दिखा दे शकल।
ਆਇਓ ਦੇਖ।
टाइम नहीं लग रहा था vlog बनाने का, तो ਅੱਜ ਥੋੜਾ ਜਿਹਾ ਇੰਜੋਏ। ਪਿਛਾਰੀ ਕਿਸ਼ਤੀ ਪਰੇ ਨੂੰ ਲੈ ਜਾਈਏ।
ਵਲੋਗਰ ਸਾਹਿਬ।
ਸਤਿ ਸ਼੍ਰੀ ਅਕਾਲ।
ਉਹ ਲੱਤਾਂ ਰਹਿ ਗਈ ਮੇਰੇ ਭਾਈ ਮੇਰੀ ਤੋਂ ਚਲਾ ਚਲਾ ਕੇ।
ਸਾਡੀ ਵੀ ਲੈ ਲਓ, ਸਾਡੀ ਵੀ ਲੈ ਲਓ,
ਠੀਕ ਰਹਿ ਗਿਆ।
ਸਾਡੀ ਵੀ ਲੈ ਲਓ।
ओ भाई, ਸੁਖਜੋਤ ਕੀ तो जान निकल रही आ। जिस तरह किश्ती टेढ़ी हुआ ना, उसी तरह आप टेढ़ा हुआ है।
ਨਾ, ਅੱਜ ਤੋਂ ਬਾਅਦ ਨਹੀਂ ਆਉਂਦਾ,
तो
ਅੱਜ ਤੋਂ ਬਾਅਦ ਨਹੀਂ ਆਣਾ ਮੇਰੇ ਵੀਰ।
यार ਅੱਜ ਦੇ ਬਾਅਦ ਕਦੀ।
ਨਾ, ਕੱਲ ਬਾਅਦ। ਇੱਧਰ ਨਾ ਕਰੋ ਲਹਿਰ ਜੀ, ਇੱਧਰ ਨਾ ਆਵਾ, ਉੱਧਰ ਨਾ ਘੁਮਾ ਨਾ ਭਾਜੀ। ਵਾਹ, ਜ਼ਿਆਦਾ ਨਜ਼ਾਰੇ ਲੈ ਦੇਖੀਏ।
ਯਾਰ ਆਪਸ ਪਾਸੇ ਨਹੀਂ।
शाम का मौसम है जी, बहुत अच्छा लग रहा। वैसे एक बात है, ਥੱਕ ਤਾਂ ਪੂਰੇ ਗਏ। ਜਿਨ੍ਹਾਂ ਨੂੰ ਲੱਤਾਂ ਵਿੱਚ ਜਾਨ ਆ, ਜਿਹੜੇ ਦੌੜ ਲਾਵਾਂ ਬੰਦੇ, ਮੈਂ ਤਾਂ ਪੈਡਲਿੰਗ ਵਾਲੀ ਲੈ ਲਈ ਹੋਇਓ ਕਿਸ਼ਤੀ, ਯਾਨੀ ਤਾਂ ਮੋਟਰ ਵਾਲੀ ਉਹ ਠੀਕ ਆ ਬਾਈ, ਜਿਸ ਤਰ੍ਹਾਂ ਸਾਹਮਣੇ ਆ ਰਹੇ ਤੇ ਟੈਂ ਟੈਂ।
ਉਹ ਮੇਰੇ ਵੀਰ ਅੱਗੇ ਟਕਰਾਏਗਾ।
ਘੱਟੋ ਘੱਟ 15 ਮਿੰਟ ਹੋ ਗਏ। ਮੈਂ ਕਹਿ ਰਿਹਾ ਸੁਖਜੋਤ ਤੋਂ ਥੱਕ ਗਿਆ, ਥੱਕ ਗਿਆ तो
ਧੱਕਾ ਮਾਰ ਲਗਾ ਥੋੜਾ
ਹੱਥ ਗੱਲ ਕਰਨ ਲੱਗ ਜਾ, ਹੱਥ ਕੇ ਚਲਾਉਣ ਲੱਗ ਜਾ, ਚਲਾ ਕੇ ਦੇਖੋ।
ਜ਼ੋਰ ਲੱਗਦਾ।
ਲਾ ਕੇ ਵੇਖੋ, ਕਰਕੇ ਵੇਖੋ ਇੱਕ ਵਾਰ।
ਮੈਂ ਕਹਿ ਰਿਹਾ
ਭਾਈ ਕੋਈ ਸੇਵਾ ਖੱਪਰ ਤੇ ਨਹੀਂ।
ਪੈਸੇ ਲਾ तो दिए, ਪੂਰੇ ਕਰਨੇ ਔਖੇ ਹੋ ਰਹੇ ਆ।
ਬੰਦ ਕਰ ਇਹਨਾਂ,
ਦੇਖਿਓ ਜੀ,
ਬੰਦ ਕਰ, ਉਧਰ ਮਾਰੋ।
ਬਾਈ 25 ਮਿੰਟ ਹੋ ਗਏ ਨਾ ਹੋ ਗਈ ਮਾਰੀ ਤਾਂ।
ਬਸ ਕਰੋ, ਲਾਓ ਗੱਡੀ, ਗੱਡੀ ਲਾਓ।
ਲਾਵਾਂ ਬਸ,
ਲਾਓਗੇ ਜੀ।
ਵੱਡਾ ਤੇਰਾ ਦਰਬਾਰ
ਜਾਣਾ ਕਰਨ ਨੂੰ ਜਾਣਾ ਹੁਣ।
ਸੱਚਾ ਤੁਧ ਤਖਤ।
ਬਾਤ ਹੈ
ਹੈਂ?
ਲੈ ਬਸ ਰਾਫਟਿੰਗ ਕੀਤੀ ਨਾ।
ਉਹ ਤਾਂ ਉਹ ਕਿਆ ਸਾਹਮਣੇ ਖੇਲੋ ਇੰਡੀਆ, ਉਹ ਸਾਹਮਣੇ ਗੋਦਾਮ, ਉਹ ਦੇਖ ਸਾਹਮਣੇ
ਹਾਂਜੀ। ਕਿੱਧਰ? ਉਹ ਮੇਰੇ ਖਿਆਲ ਨਾਲ ਫੈਕਟਰੀ ਆਵਾਂ ਸੀ ਵਾ, ਉਹ ਬੈਟ ਬਾਲ ਬਣਾਵਾਂ ਸੀ।
ਫੈਕਟਰੀ ਆ ਉਹ। ਅੱਛਾ
ਨਹੀਂ ਨਹੀਂ, ਉਦਾਂ ਲਿਖੋ ਯਾਰ।
ਹਾਂ ਹਾਂਜੀ।
ਹਾਂ, ਹੋਰ ਕੁਛ ਆ? ਐਂਟਰ ਕਰਨ ਦੇ ਦੇਂਗੇ ਮੈਂ।
ਹਾਂ ਭਾਈ, ਸੁਭਾਸ਼ ਪਾਰਕ।
ਲਾਓ ਤੇ ਲਾਓ ਗੱਡੀ।
ਨਹੀਂ ਬਾਈ ਵੀ ਥੱਕ ਗਏ।
ਪੈਦਲ ਵਗ ਜਾ।
ਬਸ ਕਰੋ।
ਅਰੇ ਚੱਲ ਓਏ, ਮਨ ਤਾਂ ਤੇਰੇ ਸਬੂਤ ਨਹੀਂ ਦੇਣਾ।
ਲੋ ਜੀ, ਅੱਧਾ ਘੰਟਾ ਹੋ ਗਿਆ ਵਾ ਇਹ ਉਤਰਾ ਆ ਬੋਟ ਮਾ ਤੇ।
ਦੇਣਾ ਹੋਊਗੇ।
ਭਾਈ।
ਲੈ ਇਹ ਭਾਈ ਆਇਆ ਮਨ ਉਤਾਰਨੇ ਵਾਸਤੇ ਆ ਗਏ। ਦੇਖਿਓ ਧਿਆਨ ਕੇ ਉਤਰਿਓ ਜੀ। ਸੁਭਜੋਤ ਮਿੰਟੋਂ ਮੈਂ ਛਾਲ ਮਾਰ ਕੇ ਉਤਰ ਗਿਆ। ਲੈ ਬਈ ਇੰਜੋਏ ਕਰ ਲਿਆ। ਇਹ ਤੁਹਾਨੂੰ ਅੱਗੇ ਪਾਰਕ ਵੀ ਦਿਖਾਉਂਦੇ ਆ। Thank you bro, thank you. ਦੌੜ ਲਾ ਕੇ ਪਸੀਨਾ ਨਹੀਂ ਆਉਂਦਾ ਜਿੰਨਾ ਹੀ ਵਗਾ ਬੋਟ ਚਲਾਣੇ ਮਾ। ਲੋ ਬੈਗ ਧਾਰ ਕੇ ਦੇਣ ਲੱਗ ਰਹੇ, ਸੇਫਟੀ ਬੈਗ ਰੱਖ ਦੀ ਇੱਧਰ। ਠੀਕ, thank you. ਇਹ ਆਪਾਂ ਸੈਰ ਕਰ ਰਹੇ ਹਾਂ, ਬੋਟ ਮਾ ਤਾਂ ਘੁੰਮ ਲਈਏ ਜਿੰਨਾ ਘੁੰਮਣਾ ਤਾਂ। subashchandrabosspark ਬਹੁਤ ਅੱਛਾ ਹੈ, ਅੰਬਾਲੇ ਮਾ ਆ।
ਚਲੋ ਕਰਨਾ ਜੀ, ਮੇਰੀ ਬਾਂਹ ਦੁਖਦੀ
ਕਰੋ ਫਿਰ, ਲੱਗੋ ਤੁਸੀਂ ਉੱਥੇ।
ਉਹ ਕਰਨਾ ਟਾਇਰ ਜੇ ਘੁਮਾਣਾ ਨਹੀਂ।
ਆਇਓ ਜ਼ਰੂਰ ਆਇਓ ਜਿਸਨੇ ਵੀ ਆਣਾ ਆ।
ਘੁਮਾਓ ਜਾ ਕੇ। ਭਾਜੀ ਨੇ ਟਾਇਰ ਘੁਮਾਉਣਾ, ਭਾਜੀ ਨੇ ਟਾਇਰ ਘੁਮਾਉਣਾ।
ਹੈਂ, ਟਾਇਰ ਘੁਮਾਉਣਾ ਜੀ?
ਟਾਇਰ ਜੇ ਘੁਮਾਣੇ ਮਾੜੇ ਜਿਹੇ ਬਾਂਹ ਨੂੰ।
ਚਲੋ ਚਲੋ ਚੱਲੀਏ। ਲੈ ਹੁਣ ਥੋੜੀ ਜੀ ਕਸਰਤ ਕਰਾਂਗੇ। ਪਹਿਲਾਂ ਹੀ ਕਦੇ ਬਹੁਤ ਕਸਰਤ ਹੋ ਗਈ, ਹੋਰ ਕਿੰਨੀ ਕੀ ਕਰਾਂ, ਜਾਨ ਨਹੀਂ ਰਹੀ ਲੱਤਾਂ ਵਾ।
ਚੱਕ ਦੂੰ, ਚੱਕ ਦੂੰ।
ਚੱਕ ਦੂੰ ਚੱਕ ਦੂੰ, ਦੋ ਸਮੋਸੇ ਚਾਰ ਸਮੋਸੇ।
ਚੱਕ ਦੂੰਗੇ। 20 ਕੇ 2, 20 ਕੇ 2, 20 ਕੇ 2।
ਇਹ ਜਾਵਾਂਗੇ ਓਪਨ ਜਿਮ ਮਾ,
ਹੈਲੋ। ਹਾਂ, ਦੇਣਾ ਦੇਣਾ ਹੋਗੇ।
ਜਿਮ ਮਾ ਥੋੜੀ ਸੀ ਕਸਰਤ ਕਰਾਂਗੇ। ਸਾਹਮਣੇ ਇੱਕ ਵਾਰੀ ਜ਼ਰੂਰ ਗੇੜਾ ਮਾਰਿਓ ਅੰਬਾਲੇ ਮਾ। subashchandrabosspark ਆ, ਬਹੁਤ ਹੀ ਅੱਛਾ ਆ ਦੇਖਣੇ ਆ, ਬਹੁਤ ਅੱਛਾ ਲੱਗ ਰਿਹਾ। ਇੱਧਰ ਸਾਰੇ ਸਵੇਰੀ ਸ਼ਾਮ ਸੈਰ ਕਰਨ ਜਾਂ ਘੁੰਮਣ ਵਾਸਤੇ ਬਹੁਤ ਜਣੇ ਆਵਾਂ ਆ।
ਉੱਠ
ਹਾਂ।
ਲੋ ਜੀ, ਸੁਖਪ੍ਰੀਤ ਵੀਰ ਜੀ ਹੁਣ ਲੱਗ ਰਹੇ ਚੱਕਾ ਘੁਮਾਣ, ਚੱਕਾ ਚੱਕਾ।
ਟਾਇਰ ਘੁਮਾਣ, ਚੱਕਾ ਘੁਮਾਣ।
ਤੇ ਕਮੀ ਹੈ।
ਕਾਦੀ?
ਉੱਚਾ ਨਹੀਂ ਹੈਗਾ, ਉੱਚਾ ਚਾਹੀਦਾ।
ਇਹ ਰਿਹਾ ਉੱਚਾ ਤਾਂ। ਬਾਹਾਂ ਕੀ ਕਸਰਤ ਕਰ ਲਓ, ਯੋਗ ਜਿੰਮ ਆ।
ਸ਼ਾਨਦਾਰ ਚੀਜ਼ ਹੈ।
ਹਾਂ, ਬਹੁਤ ਵਧੀਆ ਚੀਜ਼ ਆ। ਆ ਜਾਓ।
ਹਾਂਜੀ।
ਜਿੰਮ ਆਏ ਕਰੋ, ਬਹੁਤ ਫਾਇਦਾ ਹੈ। ਬਈ ਛਾਤੀ ਕੀ, ਡੋਲਿਆਂ ਕੀ, ਬੈਕ ਕੀ, ਬਹੁਤ ਘੈਂਟ ਐਕਸਰਸਾਈਜ਼ ਹੈ ਇਹ ਤਾਂ। ਮਨ ਖੁੱਲ ਗਿਆ ਐਨ, ਦਿਲ ਖੁਸ਼ ਹੋ ਗਿਆ।
ਮਨ ਖੁੱਲ ਗਿਆ ਨਾ, ਦਿਲ ਖੁਸ਼ ਹੋ ਗਿਆ ਨਾ, ਦਿਲ ਖੁਸ਼ ਹੋ ਗਿਆ।
हाँ, दिल खुश हो गया, दिल खुश हो गया भाई, दिल खुश हो गया। चला है।
ਨਹੀਂ,
हाँ हाजी, बहुत पढ़िया है।
ਉਹ ਉਧਰ ਵੇਖੋ,
ਖਾਣੇ ਪੀਣੇ ਬਾਹਰ ਆ ਜਾਓ।
उस पर चला, छोटे ਝੂਲਿਆਂ ਪਰ, ਬੱਚੇ ਵਾਲੇ ਝੂਲਿਆਂ ਪਰ ਦਿਖਾ ਦੇ
ਉਹਨੂੰ ਵੇਖੋ, ਐਕਸਰਸਾਈਜ਼ ਕਰੋ ਉਧਰ।
ਬਸ ਚਲੋ।
ਮੈਂ ਛੋਟੇ ਝੂਲੇ ਬਜਾਓ, ਝੂਲੇ ਝੂਲਣੇ ਬਣਾ ਲਓ।
vlog ਮਾ ਦਿਖਾ ਦੇ ਆ। ਯਾਨੀ ਫਿਰ ਕਹਿਣ ਲੱਗ ਜਾ ਕਿ ਆਪਾਂ ਆਏ ਤੇ ਆ, ਅਸੀਂ ਤੁਹਾਨੂੰ ਮਾੜਾ ਮੋਟਾ ਕੁਝ ਦਿਖਾਇਆ ਹੈ, ਬਹੁਤ ਕੁਛ ਤਾਂ ਯਹਾਂ। ਬੱਚਿਆਂ ਕੇ ਝੂਲੇ ਵੀ ਹੈ ਇੱਧਰ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਈਓ ਜੇ ਆ ਸਕਾ। शाम के टाइम ही आइयो, क्योंकि दोपहर के टाइम तो बहुत गर्मी होगा। 6 बजे के बाद मौसम ठीक है। इधर पानी पानी ਹੋਇਆ ਵਾ ਵੈਸੇ। ਇਹ ਦੇਖੋ, ਬੱਚਿਆਂ ਵਾਸਤੇ
ਇੰਦੇ ਤੇ ਆਵਾਂਗਾ ਮੈਂ, ਇੰਦੇ ਤੇ ਆਵਾਂਗਾ ਮੈਂ।
ਕਿੱਥੇ ਆਏਗਾ?
ਝੂਲੇ, ਬੱਚਿਆਂ ਵਾਸਤੇ ਝੂਲੇ।
ਤੋੜੇਗਾ ਭੈਣ ਬੱਚਿਆਂ ਦਾ ਜੁਗਾੜ।
ਪਤਾ ਨਹੀਂ
ले भाई सुखजोत तैयार आए। कितने साल के हो आप?
ਉਹ ਚੋਂ ਆ, ਉਹਦੇ ਚੋਂ, ਉਹਦੇ ਚੋਂ ਮੋਰੇ ਨਿਕਲ, ਮੋਰੇ ਬਾਹਰ ਆ, ਮੋਰੇ ਚੋਂ।
ਤੂੰ ਹੀ ਹੈ।
ਨਾ, ਇਹ ਪਹਿਲਾਂ ਇਹਦੇ ਚ ਆ ਜਾਣਾ ਹੁਣ। ਇਧਰੋਂ ਇਧਰੋਂ। ਹਾਂ, ਉਹ ਆ ਗਿਆ, ਉਹ ਆ ਗਿਆ। वो कहाँ गया? ले भाई, पूरा साफ कर दिया इसने। पानी की प्यास लग रही है। कहाँ से है वाटर कूलर?
ਸਾਰੇ ਫੋਲੋ ਕਰੋ।
ਹੋ ਰਿਹਾ।
किधर?
ਉਹ ਵੇਖੋ।
चलो चलो, पानी की प्यास लग गई।
ਚਲੋ ਜੀ, ਪਾਣੀ ਪੀਵਾਂਗੇ।
घंटा हो गया ਘੁੰਮਦੇ ਨੂੰ। ਪਾਣੀ की प्यास लग रही, ਪਾਣੀ ਪੀਵਾਂਗੇ। ਘੰਟਾ ਹੋ ਗਿਆ ਘੁੰਮਦੇ ਨੂੰ। ਮੈਂ ਕਿਹਾ ਲੱਤਾਂ ਕੀ ਵੀ ਜਾਨ ਨਿਕਲ ਗਈ, ਥੱਕ ਗਈ। ਓਹੋ ਹੋ ਹੋ, ਲੱਤਾਂ ਦੁਖ ਰਹੀ ਬਹੁਤ। ਨਹੀਂ ਬਣਾਈ ਨਹੀਂ ਹੁਣ ਬਣਾ। ਬਸ ਕਰ, ਬਸ ਕਰ। ਲੈ ਬਈ, ਝੂਟੇ ਲੇਗਾ ਬਾਅਦ ਮਾ। ਛੋਟਾ ਜਿਹਾ ਬੱਚਾ, ਪਿਆਸਾ ਆਏ ਬਹੁਤ।
ये सुभाष चंद्र बोस की मूर्ति लग रही है।
लाइन बट ऐसा लगा कि
ये एंट्री लाइन है वैसे, ਤੁਹਾਨੂੰ ਐਂਟਰੀ ਲਾਈਨ ਵੀ ਦਿਖਾ ਦੂੰਗਾ। ਦੇਖੋ ਕਿੰਨਾ ਅੱਛਾ। 7 ਵੱਜ ਗਏ, ਮੌਸਮ ਬਹੁਤ ਅੱਛਾ ਹੋ ਰਿਹਾ ਹੈ। ਲੋ ਜੀ, ਘੁੰਮ ਲਈਏ ਵਾ, ਇਹ ਚਲਾ ਪਾਰਕ ਤੋਂ ਘੁੰਮ ਲਈਏ। ਇਹ ਭੁੱਖ ਲੱਗ ਰਹੀ, ਥੋੜਾ ਖਾ ਪੀ ਲੈ। बहुत अच्छा लगा घूम का, बहुत ज़्यादा दिल खुश हो गया। बहुत टाइम हो गया था कहीं गए नहीं थे ਆਪਾਂ, ਘੂਮੇ ਨਹੀਂ ਤੇ। ਲੋ ਜੀ, ਕੁਰਕੁਰੇ ਮੋਮੋਸ ਕਰਾਏ ਲੈ, ਭੁੱਖ ਲੱਗ ਰਹੀ ਆ। ਅੱਜ ਪਾਰਟੀ ਦੇ ਰਿਹਾ ਸੁਭਜੋਤ, ਛੋਟਾ ਜਿਹਾ ਬੱਚਾ ਤਿਆਰ ਕਰ ਰਿਹਾ। ਅਰਸ਼ ਨੇਪਾਲੀ ਮੋਮੋਸ ਪੁਆਇੰਟ, ਨੰਬਰ ਨੋਟ ਕਰ ਲਓ। ਜਦ ਵੀ ਥਮ ਇੱਧਰ subashchandrabosspark ਮਾ ਆਵਾ ਨਾ, ਇਸ ਬੱਚੇ ਪਾ ਜ਼ਰੂਰ ਖਾ ਕੇ ਜਾਈਓ।
ਹਾਂਜੀ ਚਾਚਾ ਜੀ।
हेलो,
ਅੰਦਰ ਅੰਬਾਲੇ ਕੈਂਟ।
क्या नाम है भाई?
हिमांशु।
हाँ, चेक करके बतावा सुखजोत कैसा। वो चल गया वो। किस तरह खाने में भाई, टेस्ट कैसा? गर्म लग गया। किस तरह का जी खाने में? बढ़िया ने।
ਉਧਰ ਜਾਣਾ।
ਨਹੀਂ, ਉਹ ਤਾਂ ਲੋਕੀ ਗੱਲਾਂ ਕਰਦੇ ਹੁੰਦੇ ਆ।
टेस्ट बहुत अच्छा है इसका। खा पी लिया इब चला घरे ਨੂੰ ਆਪਣੇ ਆਪਣੇ। ਅੱਜ ਕੇ ਵਲੋਗ ਕੀ ਇੱਧਰ ਹੀ ਕਰਾਂ ਸਮਾਪਤੀ, ਅਗਲੇ ਵਲੋਗ ਮੈਂ ਜਲਦੀ ਮਿਲਾਂਗੇ।
ਹਾਂ, ਬਿਲਕੁਲ।
ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।